ਸਿੱਖੀ ਦੇ ਵਿੱਚ ਪ੍ਰਚਾਰ ਦੀ ਜ਼ਰੂਰਤ ਹੈ, ਮੈਨੂੰ ਲੱਗਦਾ ਹੋਰ ਕਿਸੇ ਧਰਮ ਵਿੱਚ ਨਹੀਂ ਰਹਿ ਗਈ। ਸਾਰੇ ਧਰਮ ਸਿੱਖੀ ਇਹ ਗੁਰੂ ਦੇ ਸਿੱਖ ਹੋ ਕੇ ਤੇ ਸਾਧ ਸੰਗਤ ਜੀ ਇੱਥੇ ਦੂਜੇ ਧਰਮਾਂ ਦੇ ਆ ਕੇ ਪ੍ਰਚਾਰ ਕਰਕੇ ਆਪਣਾ ਪ੍ਰਭਾਵ ਪਾ ਕੇ ਆਪ ਸਿੱਖਾਂ ਨੂੰ ਆਪਣੇ ਵੱਲ ਖਿੱਚ ਕੇ ਲੈ ਜਾਂਦੇ। ਕਰੇ ਧਿਆਨ ਮਾਰੋ, ਜੇ ਆਪਾਂ ਨਾ ਸਾਂਭਿਆ ਆਪਣਾ ਵਿਰਸਾ ਤੇ ਸਦਾ ਵਾਸਤੇ ਆਪਣੇ ਹੱਥੋਂ ਚਲੇ ਜਾਣਾ ਹੈ। ਇਸ ਨੂੰ ਸਾਂਭਣ ਦਾ ਯਤਨ ਕਰਿਆ ਕਰੀਏ। ਸਤਿਗੁਰੂ ਕਿਰਪਾ ਕਰੇ। ਧੰਨਵਾਦ ਕਰਦਾ ਹਾਂ ਪ੍ਰਬੰਧਕ ਜਨਾਂ ਦਾ। ਸਤਿਗੁਰੂ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਇਤਿਹਾਸ ਦੀ ਕਦਰ ਕਰਦੇ ਤੁਸੀਂ ਪਿਆਰ ਭੇਜਿਆ। ਗੁਰਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਇਹੀ ਬੇਨਤੀ ਹੈ ਵੀ ਗ੍ਰੰਥੀ ਸਿੰਘਾਂ ਦਾ ਜਿੰਨਾ, ਗੁਰੂ ਦੇ ਵਜ਼ੀਰ ਦਾ ਜਿੰਨਾ ਅਸੀਂ ਸਤਿਕਾਰ ਕਰਾਂਗੇ ਨਾ, ਤੇ ਓਨਾ ਹੀ ਸਾਡੇ ਵਾਸਤੇ ਲਾਹੇਵੰਦ ਵਾ। ਉਹਦਾ ਕਾਰਨ ਇਹ ਹੈ, ਮੰਤਰੀ ਦਾ ਪੀਏ ਅਸੀਂ ਉਹਦਾ ਸਤਿਕਾਰ ਕਰਾਂਗੇ, ਮੰਤਰੀ ਕਹੇਗਾ ਮੇਰਾ ਪੀਏ ਆ, ਅਸੀਂ ਉਹਦਾ ਸਤਿਕਾਰ, ਉਹ ਖੁਸ਼ ਹੋ ਜਾਂਦਾ। ਤੇ ਸਾਡਾ ਦੁਨੀਆ ਦਾ ਮਾਲਕ ਗੁਰੂ ਗ੍ਰੰਥ ਸਾਹਿਬ, ਉਹਦਾ ਵਜ਼ੀਰ ਬਣਨਾ ਛੋਟੀ ਮੋਟੀ ਗੱਲ ਨਹੀਂ। ਉਹ ਦੁਨੀਆ ਦਾ ਮਾਲਕ ਹੈ ਤੇ ਦੁਨੀਆ ਦੇ ਮਾਲਕ ਦਾ ਵਜ਼ੀਰ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਘਰ ਦਾ ਗ੍ਰੰਥੀ ਬੈਠਾ ਹੋਵੇ, ਕਿਤੇ ਧਿਆਨ ਮਾਰਿਓ, ਨਮਸਕਾਰ ਦੋਵਾਂ ਨੂੰ ਹੁੰਦੀ ਜੀ। ਉਧਰੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸੀਸ ਝੁਕਾਉਣੇ ਤੇ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਗੁਰੂ ਘਰ ਦਾ ਗ੍ਰੰਥੀ। ਤੇ ਮਹਾਰਾਜ ਸਤਿਗੁਰੂ ਕਿਰਪਾ ਕਰੇ। ਦੂਜੀ ਮੈਂ ਬੇਨਤੀ ਕਰਦੇ ਆ, ਜੇ ਸਾਡਾ ਭੁਲੇਖਾ ਹੋਵੇ ਤੇ ਸਾਡਾ ਗੁਰੂ ਕਿਹੜਾ ਬੋਲਦਾ, ਇਹ ਸਾਡਾ ਭੁਲੇਖਾ ਹੈ। ਸਤਿਗੁਰੂ ਮਹਾਰਾਜ ਰਾਮਕਲੀ ਦੀ ਬਾਣੀ ਅੰਦਰ ਸਾਨੂੰ ਸਮਝਾਉਂਦੇ, ਮਹਾਰਾਜ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਸਾਡਾ ਗੁਰੂ ਹੈ, ਉਹ ਤੇ ਕਹਿੰਦਾ ਆ ਸਿੱਖਾ, ਤੈਨੂੰ ਗਲਵੱਕੜੀ ਵਿੱਚ ਲੈਣ ਵਾਸਤੇ ਤਿਆਰ ਆ ਮੈਂ। ਓਏ ਆ ਤਾਂ ਸਹੀ ਸਿੱਖ ਬਣ ਤਾਂ ਸਹੀ, ਸਿੱਖ ਹੋਵੇ ਪੂਰਾ। ਤੇ ਗੁਰੂ ਆਪਣੇ ਸਿੱਖ ਨੂੰ ਆਪਣੇ ਤੋਂ ਅੱਗੇ ਰੱਖਦਾ। ਨਹੀਂ ਰੱਖਿਆ ਤੇ ਦੱਸ ਦੋ, ਗੁਰੂ ਅਰਜਨ ਸਾਹਿਬ ਨੇ ਛੇਵੇਂ ਪਾਤਸ਼ਾਹ ਦਾ ਵਰ ਬਾਬਾ ਬੁੱਢਾ ਸਾਹਿਬ ਤੋਂ ਦਵਾਇਆ ਵੀ ਮੇਰਾ ਸਿੱਖ ਗੁਰੂ ਨਾਲੋਂ ਅੱਗੇ ਹੈ। ਸਤਿਗੁਰੂ ਕਿਰਪਾ ਕਰੇ ਸਾਧ ਸੰਗਤ। ਇਸ ਕਰਕੇ ਅਸੀਂ ਗੁਰੂ ਘਰ ਵਿੱਚ ਆ ਕੇ ਪਿੱਛੇ ਜੇ ਨਾ ਹੋ ਕੇ ਬਹਿ ਜਾ ਕਰੀਏ। ਗੁਰੂ ਸਾਨੂੰ ਡਰਾਉਂਦਾ ਨਹੀਂ, ਉਹ ਤੇ ਵਾਜਾਂ ਮਾਰਦਾ, ਗਲਵੱਕੜੀ ਵਿੱਚ ਲੈਂਦਾ। ਸਤਿਗੁਰੂ ਕਿਰਪਾ ਕਰੇ। ਇੱਕ ਵਾਰੀ ਸਾਰੀ ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗਿਆਨੀ ਰੂਪ ਸਿੰਘ ਜੀ ਉਹ ਚੜ੍ਹਦੀ ਕਲਾ ਦੇ ਬੁਲਾਰੇ, ਪਿਤਾ ਜੀ ਦੇ ਨਾਲ ਬਹੁਤ ਪਿਆਰ, ਉਹਨਾਂ ਨੇ ਵੀ ਹਾਜ਼ਰੀ ਭਰਨੀ, ਵਿਚਾਰ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰਾਂ, ਧਿਆਨ ਦਿਓ।